ਬੜੀਆਂ ਵੱਡੀਆਂ ਵੱਡੀਆਂ ਪਿਚਕਾਰੀਆਂ ਲੱਦੀਆਂ, ਬੜੀ ਵੱਡੀ ਵੱਡੀ ਗੰਨ ਲੱਦੀ ਹੈ, ਲੈ ਕੇ ਚੱਲੇ ਹੋਲੀ ਵਾਸਤੇ?
ਹਾਂਜੀ, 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 ਹਾਂਜੀ।
ਇਹਨਾਂ ਤੋਂ ਲੈ ਕੇ ਚੱਲੇ, ਟੋਨੀ ਤੋਂ?
ਹਾਂ, ਟੋਨੀ ਤੋਂ। ਇਹ ਹਰੀਓਮ ਮੇਰਾ ਸਟੂਡੈਂਟ ਹੈ ਬਹੁਤ ਪੁਰਾਣਾ।
ਓਕੇ।
ਬੜਾ ਵਿਸ਼ਵਾਸ ਵਾਲਾ ਸਮਾਨ ਇਹਨਾਂ ਕੋਲੋਂ ਮਿਲਦਾ ਹੈ।
ਠੀਕ ਹੈ ਜੀ।
ਮੈਂ ਹਰ ਵਾਰੀ, ਹਰ ਵਾਰੀ ਇਹਨਾਂ ਕੋਲੋਂ ਲੈ ਕੇ ਜਾਂਦਾ।
ਠੀਕ ਆ।
ਹੋਲੀ ਵਾਸਤੇ ਮੇਰੇ ਕੋਲ ਬੱਚੇ ਆ ਮੇਰੇ, ਤੇ ਕਰਨ ਵਾਸਤੇ ਸਪੈਸ਼ਲ ਮੈਂ ਆਹ ਲੈ ਕੇ ਚੱਲਿਆ ਵਾਂ।
ਹਾਂ, ਪਿਚਕਾਰੀ।
ਕਰਨ ਵਾਸਤੇ?
ਹਾਂ।
ਅੱਛਾ, ਕਰਨ ਵਾਸਤੇ ਚੱਲੀ ਏਡੀ ਵੱਡੀ ਗੰਨ। ਠੀਕ ਆ।
ਤੇ ਸਾਰਾ ਸਮਾਨ ਮੈਂ ਇਹਦੇ ਕੋਲ ਲੈ ਕੇ ਜਾਣਾ, ਪਿਓਰ ਸਮਾਨ ਹੁੰਦਾ ਹੈ।
ਹਾਂਜੀ।
ਬਹੁਤ ਵਧੀਆ, ਹਰ ਤਰ੍ਹਾਂ ਦਾ ਰੰਗ।
ਓਕੇ।
ਹਰ ਤਰ੍ਹਾਂ ਦੇ ਪਿਚਕਾਰੀ, ਪਾਣੀ ਵਾਲਾ, ਸੁੱਕਾ ਰੰਗ, ਸਾਰੇ ਪਿਓਰ ਤੇ ਬਹੁਤ ਵਧੀਆ।
ਮਤਲਬ ਮਿੱਟ ਘੱਟਾ ਤਾਂ ਨਹੀਂ ਵੇਚਦੇ?
ਸਵਾਲ ਹੀ ਨਹੀਂ ਪੈਦਾ ਹੁੰਦਾ, ਬਹੁਤ ਵਧੀਆ।
ਓਕੇ।
ਬਹੁਤ ਵਧੀਆ।
ਵਾਕਈ ਰੰਗ ਬਹੁਤ ਘੈਂਟ ਆ।
ਲੈ ਕੇ ਆਣਾ ਇਹਦੇ ਕੋਲੋਂ।
ਹਾਂਜੀ।
ਤੋ ਅੱਜ ਵੀ ਮੈਂ ਲੈ ਕੇ ਚੱਲਿਆ ਸੀ, ਮੈਂ ਕਿਹਾ ਸਮਾਨ
ਹੋਮ ਡਿਲੀਵਰੀ ਫ੍ਰੀ ਕਰਦੇ ਆਪਾਂ। ਅੱਜ ਵੀਰ ਜੀ ਨੇ ਆਪਦੇ ਚਰਨ ਆਪਣੀ ਦੁਕਾਨ ਤੇ ਪਾਏ ਸ਼ੁਭ, ਮੇਰੇ ਮਿੰਨਤਾਂ ਕਰਨ ਤੋਂ ਬਾਅਦ ਵੀ ਤੁਸੀਂ ਆਓ, ਪਲੀਜ਼ ਆਓ, ਤੇ ਆਏ। ਇਹਨਾਂ ਦਾ ਅਸੀਂ ਹਰ ਸਾਲ ਹੋਲੀ ਇਹਨਾਂ ਨਾਲ ਹੀ ਮਨਾਉਂਦੇ ਆ। ਸਾਡੀ ਇਹਨਾਂ ਦੀ ਸਾਰੀ ਜ਼ਿੰਦਗੀ ਇਹਨਾਂ ਦੇ ਸ਼ੁਰੂ ਤੇ ਇਹਨਾਂ ਤੇ ਹੀ ਖਤਮ ਹੈ। ਸਾਡੇ ਬਹੁਤ ਰਿਸਪੈਕਟਡ ਟੀਚਰ ਹੈ, ਮੈਥ ਦੇ ਟੀਚਰ, ਇਹਨਾਂ ਦੇ ਆਸ਼ੀਰਵਾਦ ਸਦਕਾ ਹੀ ਅਸੀਂ ਸਾਰਾ ਕੁਝ ਕਰਦੇ ਪਏ ਆ।
ਮੇਰਾ ਆਸ਼ੀਰਵਾਦ ਹੈ ਤੇਰੇ ਨਾਲ ਹਮੇਸ਼ਾ।
ਜੀ ਆਪਾਂ ਪਹੁੰਚੇ ਆ ਟੋਨੀ ਦੀ ਹੱਟੀ, ਰੇਲਵੇ ਸਟੇਸ਼ਨ ਦੇ ਬਿਲਕੁਲ ਸਾਹਮਣੇ ਮੇਨ ਬਾਜ਼ਾਰ ਦੇ ਵਿੱਚ। ਆਪਾਂ ਦਿਖਾਉਣੇ ਆ ਕਿੰਨਾ ਇਹਨਾਂ ਕੋਲੇ ਸਮਾਨ ਆਇਆ ਹੋਇਆ ਹੋਲੀ ਦਾ, ਪਿਚਕਾਰੀਆਂ, ਰੰਗ ਆ ਜਿਹੜੇ, ਅੰਦਰ ਆ ਕੇ ਵਿਖਾਉਣੇ, ਅੰਦਰ ਆ ਕੇ ਆਜੋ। ਸਤਿ ਸ਼੍ਰੀ ਅਕਾਲ ਜੀ। ਗਾਹਕ ਤੇ ਗਾਹਕ ਚੜਿਆ ਪਿਆ ਵਾ।
24 9 1 12। ਆਜੋ, ਲੁੱਟ ਲਓ ਨਜ਼ਾਰੇ, ਸਾਰਾ ਆਫਰ ਵਿੱਚ ਮਾਲ ਕਰਤਾ। ਟੈਂਕੀ ਵਾਲੀ ਪਿਚਕਾਰੀਆਂ, ਸਾਰੇ ਤਰ੍ਹਾਂ ਦੀਆਂ ਗੰਨਾਂ ਸਸਤੀਆਂ ਕਰਤੀਆਂ ਆਪਾਂ।
ਆਹ ਕਿੰਨੇ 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 ਦੀ ਆ?
ਆਏ ਰੇਟਾਂ ਤੇ। ਸਪਰੇ ਇੱਕ ਨਾ ਇੱਕ ਫ੍ਰੀ।
ਜਿਹੜੀ ਮਰਜ਼ੀ।
ਜਿਹੜੀ ਮਰਜ਼ੀ, 50, 100, 150।
ਆਹ ਵੀ ਇੱਕ ਨਾ ਇੱਕ ਫ੍ਰੀ।
ਇੱਕ ਨਾ ਇੱਕ ਫ੍ਰੀ ਸਾਰੀ।
ਓਕੇ।
A to Z। ਆ ਤਰ੍ਹਾਂ ਤਰ੍ਹਾਂ ਦੀ ਫਿਸ਼ ਪਿਚਕਾਰੀ, ਗੋਗਲ ਵਾਲੀ ਪਿਚਕਾਰੀ, ਕਈ ਤਰ੍ਹਾਂ ਦੀ ਪਿਚਕਾਰੀਆਂ ਨਵੀਆਂ ਆਈਆਂ, ਨਵੇਂ ਅਲਟੀਮੇਟ ਡਿਜ਼ਾਈਨ ਉਤਰੇ ਆ। ਦੇਖੋ ਜਿਵੇਂ ਇਦਾਂ ਦੀ ਹੈ, ਸਾਰੇ ਅਲਟੀਮੇਟ ਡਿਜ਼ਾਈਨ ਆ, ਪ੍ਰੈਸ਼ਰ ਗਨ ਹੈ। ਇਹ ਚ ਨਵੀਂ ਗੱਲ ਹੈ ਵੀ ਯਾਰ ਕਿ ਇਲੈਕਟ੍ਰੋਨਿਕ ਆਈ, ਬੱਚੇ ਨੂੰ ਕੁਝ ਨਹੀਂ ਕਰਨਾ, ਬਟਨ ਨੱਪਣਾ, ਪਾਣੀ ਆਪਣੇ ਆਪ ਆਟੋਮੈਟਿਕ ਬਾਹਰ, ਰੇਸ਼ੋ ਮੁਤਾਬਿਕ ਪੂਰਾ ਫਾਸਟ ਸਪੀਡ ਨਾਲ ਨਿਕਲੇਗਾ ਪਾਣੀ।
ਤੇ ਰੇਟ?
ਨਹੀਂ, ਰੇਟ ਬਿਲਕੁਲ ਘੱਟ, ਬਾਜ਼ਾਰ ਨਾਲੋਂ ਘੱਟ, ਬਾਜ਼ਾਰ ਦੀ ਫੁੱਲ ਗਾਰੰਟੀ ਰੇਟਾਂ ਦੀ।
ਠੀਕ ਆ।
ਰੇਟ ਘੱਟੋ ਘੱਟ, ਵੈਰਾਈਟੀ ਜ਼ਿਆਦਾ।
ਤੇ ਰੰਗ ਤੁਸੀਂ ਕਹਿੰਦੇ ਰੰਗ ਪਿਓਰ।
ਰੰਗ ਪਿਓਰ। ਆਹ ਦੇਖੋ, ਰੰਗ ਪਿਓਰ ਆ ਗਏ ਤੋਤੇ ਦੇ, ਤੋਤੇ ਦੇ। ਰੋਜ਼ ਦਾ ਮਾਲ ਇੰਨਾ ਵਿਕ ਗਿਆ।
ਇੰਨਾ ਕੁ ਰੰਗ ਬਹੁਤ ਚੜ੍ਹਦਾ, ਲਾ ਕੇ ਦੇਖ ਲਈ।
ਹਾਂ, ਪਿਓਰ, ਪਿਓਰ, ਪਿਓਰ।
ਵਾਹ।
ਪੂਰਾ ਚੜ੍ਹਦਾ ਪੂਰਾ।
ਹਾਂ।
ਪਤਾ ਲੱਗਦਾ ਵੀ ਹੋਲੀ ਖੇਡੀ ਹੈ। ਬਹੁਤ ਵਧੀਆ ਟੌਪ ਕੁਆਲਿਟੀ ਦੇ ਰੰਗ ਹੈ, ਤਰ੍ਹਾਂ ਤਰ੍ਹਾਂ ਦੀਆਂ ਪਿਚਕਾਰੀਆਂ। ਤੁਸੀਂ ਸੇਵਾ ਦਾ ਮੌਕਾ ਜ਼ਰੂਰ ਦਿਓ। ਵੱਡੀ ਗੱਲ ਇਹ, ਆਪਣੇ ਕੋਲ 10-12 ਤਰ੍ਹਾਂ ਦੇ ਫੋਗ ਆ ਗਏ। ਫੋਗ ਮਤਲਬ 30 ਸੈਕਿੰਡ, 1 ਮਿੰਟ, 1.5 ਮਿੰਟ, 2 ਮਿੰਟ, 2.5 ਮਿੰਟ। ਅੱਜ ਕੱਲ੍ਹ ਪ੍ਰੀ ਵੈਡਿੰਗ ਤੇ ਬਹੁਤ ਵਿਕਦੀਆਂ ਆਈਟਮਾਂ ਇਹ।
ਠੀਕ ਹੈ।
ਪ੍ਰੀ ਵੈਡਿੰਗ ਦੇ ਘੱਟੋ ਘੱਟ 2.5 ਮਿੰਟ ਦਾ ਸ਼ੂਟ ਕਰਦਾ ਹੈ ਇਹ ਬਾਕਸ। ਅਲੱਗ-ਅਲੱਗ ਰੰਗ ਹੈ, ਨਿਓਨ ਕਲਰ ਹੈ, ਫਾਸਟ ਕਲਰ ਹੈ, ਵਧੀਆ ਕਲਰ ਹੈ, ਕੋਈ ਇਹਦੀ ਐਲਰਜੀ ਨਹੀਂ।
ਓਕੇ, ਤੇ ਸਿਲੰਡਰ ਜਿਹੜੇ ਵੱਡੇ ਵੱਡੇ ਤੁਸੀਂ ਵਿਖਾਏ ਸੀਗੇ?
ਸਿਲੰਡਰ ਤਾਂ ਆਪਣੇ ਕੋਲ ਹੈਗੀ ਆ, ਸਿਲੰਡਰਾਂ ਦੀ ਐਡਵਾਂਸ ਬੁਕਿੰਗ ਚੱਲਦੀ ਪਈ ਹੈ।
ਓਕੇ।
ਸਿਲੰਡਰ ਦੇ ਵਿੱਚ ਆਪਣੀ ਆਫਰ ਚੱਲਦੀ ਪਈ ਹੈ। ਸਿਲੰਡਰ ਹੈ ਕੋਈ 1000 ਨਹੀਂ, ਕੋਈ 1200 ਨਹੀਂ, 600 ਰੁਪਏ ਦਾ।
ਓਕੇ।
2 ਕਿਲੋ ਮਾਲ 600 ਰੁਪਏ ਦਾ।
ਕੌਕ ਦਾ।
ਬ੍ਰਾਂਡਡ ਕੌਕ ਦਾ ਸਿਲੰਡਰ, ਕੋਈ ਦੇਸੀ ਨਹੀਂ। ਇਹ ਦੇਖੋ ਬੱਚੇ ਮੰਗੇ, ਇਹ ਗਲਾਸ ਮੰਗ ਰਹੇ ਬੱਚੇ, ਬੱਚੇ ਗਲਾਸ ਮੰਗੀ ਜਾਂਦੇ।
ਇਹ ਕਿਹੜਾ ਗਲਾਸ ਆ ਗਿਆ।
ਇਹ ਉਹੀ ਮੈਜਿਕ, ਮੈਜਿਕ ਪਾਣੀ ਪਾਓਗੇ, ਪਾਣੀ ਕਲਰਫੁਲ 50 ਤੋਂ 60 ਵਾਰੀ ਯੂਜ਼ ਹੁੰਦਾ ਹੈ। 50 ਤੋਂ 60 ਵਾਰੀ ਡਿਪ ਕਰਕੇ ਯੂਜ਼ ਹੁੰਦਾ।
ਇਹਦੇ ਵਿੱਚ ਰੰਗ ਤਾਂ ਲੱਗਦਾ ਨਹੀਂ।
ਇਹ ਦੇਖੋ, ਇਹ ਬੱਚਾ ਮੰਗ ਰਿਹਾ, ਮੇਰੇ ਕੋ ਚਾਹੀਏ ਇਸ ਲੂਗਾ।
ਓਕੇ
ਜਿੰਨੀ ਵਾਰੀ ਪਾਓਗੇ 50 60 ਵਾਰੀ ਯੂਜ਼ ਹੋਊਗਾ, ਹਰ ਵਾਰੀ ਰੰਗ ਬਰੰਗਾ ਪਾਣੀ। ਸਿਲੰਡਰ ਕੰਪਨੀ ਦੇ, ਮਿੱਟੀ ਘੱਟਾ ਨਹੀਂ ਹੈਗਾ ਇਹ 'ਚ, ਪਿਓਰ ਮਾਲ ਭਰਾਇਆ ਹੋਇਆ ਆਪਾਂ, ਪਿਓਰ ਪਿਓਰ ਫੀਲਿੰਗ ਹੈ।
ਓਕੇ, ਠੀਕ ਆ।
ਕਲਰ ਬਹੁਤ ਵਧੀਆ ਕਲਰ ਹੈ, ਪੈਰਟ ਕਲਰ ਦਾ ਰੰਗ, ਜਿਹੜੇ ਆਪਾਂ ਹਨੂਮਾਨ ਰੰਗ ਕਹਿੰਦੇ ਆ, ਸੰਤਰੀ ਕਲਰ ਦਾ ਰੰਗ।
ਓਕੇ,
ਪਿਓਰ ਕਲਰ ਹੈ, ਬਿਨਾਂ ਅਲਰਜੀ ਵਾਲਾ ਕਲਰ, ਕੋਈ ਅਲਰਜੀ ਨਹੀਂ, ਜਿਵੇਂ ਮਰਜ਼ੀ ਵਰਤੋ।
ਕਈ ਬੰਦਿਆਂ ਦੇ ਅਲਰਜੀ ਕਰ ਜਾਂਦੇ ਕਲਰ, ਹੋਲੀ ਖੇਡਣ ਤੋਂ ਰੋਕਦੇ ਬੱਚੇ।
ਨਹੀਂ ਜੀ ਨਹੀਂ, ਨਹੀਂ ਜੀ ਨਹੀਂ, ਇਹ ਪਿਓਰ ਕਲਰ ਹੈ, ਆਰਓ ਰੋਡ ਦਾ ਬਣਿਆ ਹੋਇਆ।
ਅੱਛਾ,
ਹਾਂਜੀ, ਪਿਓਰ ਕਲਰ ਹੈ, ਕੋਈ ਅਲਰਜੀ ਨਹੀਂ, ਕੋਈ ਇਹਦੀ ਇਨਫੈਕਸ਼ਨ ਨਹੀਂ। ਸਭ ਤੋਂ ਵਧੀਆ ਕਲਰ ਇਹੀ ਵਿਕਦਾ ਪਿਆ। ਇਹ ਚ 12 ਤੋਂ 13 ਕਲਰ ਅਵੇਲੇਬਲ ਆਪਣੇ ਕੋਲੇ।
ਓਕੇ, ਠੀਕ ਹੈ ਜੀ।
ਇੰਨੀਆਂ ਪਿਚਕਾਰੀਆਂ ਆਪਣੇ ਕੋਲੇ। ਆਪਾਂ ਹਰ ਇੱਕ ਨੂੰ ਪਹਿਲਾਂ 50 ਬੰਦਿਆਂ ਨੂੰ ਆਫਰ ਲਾਈ ਸੀ ਇੱਕ ਟੀ-ਸ਼ਰਟ ਦੀ, ਹੁਣ ਆਪਾਂ ਹਰ ਇੱਕ ਨੂੰ ਬੰਦੇ ਨੂੰ ਅਲੱਗ ਤੋਂ ਇੱਕ ਬਲੂਨ ਦਾ ਪੈਕਟ ਵੱਡਾ, ਜਿਹਦੇ 'ਚ 500 ਪੀਸ ਹੁੰਦਾ, ਜਿਹੜਾ ਸ਼ੇਅਰ ਕਰਕੇ ਆਊਗਾ ਉਹਨੂੰ ਵੱਡਾ ਪੈਕਟ 500 ਪੀਸ, ਜਿਹਦੀ ਤਕਰੀਬਨ ਕੀਮਤ 500 ਗੁਬਾਰਾ ਜਿਹੜਾ ਹੈਗਾ ਉਹ 1 ਰੁਪਏ ਦੇ 5 ਦੇ ਹਿਸਾਬ ਨਾਲ 100 ਰੁਪਏ ਦੀ ਹੈ, ਉਹ ਐਡੀਸ਼ਨਲ ਗਿਫਟ ਹੈ।
ਹਾਂਜੀ, ਹਾਂ, ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ।
ਆਪਾਂ ਰੇਟ ਬਿਲਕੁਲ ਐਡੀਸ਼ਨਲ ਡਿਸਕਾਊਂਟ ਮਿਲੂਗਾ ਜਿਹੜਾ ਜਿਹੜਾ ਸ਼ੇਅਰ ਕਰਕੇ ਆਊਗਾ ਵੀਡੀਓ, ਫੁੱਲੀ ਆਫਰ ਦੇਵਾਂਗੇ ਆਪਾਂ।
ਤੇ ਇਹ ਰੇਟ ਵੀ ਜਾਇਜ਼ ਲਾਉਣਾ। ਠੀਕ ਆ ਬਈ। ਹੁਣ ਤੁਸੀਂ ਇਹ ਕਰਨਾ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨੀ ਹੈ। ਜਦੋਂ ਵੀ ਸਮਾਨ ਲੈਣ ਆਉਣਾ, ਵੀਡੀਓ ਸ਼ੇਅਰ ਕਰਕੇ ਸਕਰੀਨਸ਼ਾਟ।
ਸਕਰੀਨਸ਼ਾਟ ਲੈ ਕੇ ਆਵੇ, 500 ਪੀਸ ਵਾਲਾ ਬਲੂਨ ਲੈ ਜੇ, ਸਮਾਨ ਲਵੇ ਨਾ ਲਵੇ, ਗੁਬਾਰਾ ਲੈ ਜੇ, ਕੋਈ ਗੱਲ ਨਹੀਂ।
ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ ਜੀ।
ਠੀਕ ਹੈ ਜੀ, Thank you.
ਵੀਡੀਓ ਸ਼ੇਅਰ ਜ਼ਰੂਰ ਕਰਿਓ।